ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਤਾਜੀ ਸੂਈ ਆ, ਇੱਕ ਥੋੜਾ ਉੱਚਾ ਬੱਚਾ ਹੈ ਤੇ ਇੱਕ ਤੋਕੜ ਗੱਭਣ ਆ, ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ, ਉਹ ਬਾਹਰ ਬੱਝੀ ਆ, ਹੌਲੇ ਭਾਅ 'ਚ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸਾਰੀਆਂ ਸੂਈਆਂ ਵਾ, ਆਪਣੀ ਦੁੱਧ ਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਕਿਤੇ ਵੀ ਪਸ਼ੂ ਲੈਣਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਹੈ ਡਿਪਟੀ ਜੀ, ਪਿੰਡ ਚੱਕ ਮਿਸ਼ੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9781940725।
ਠੀਕ ਆ, ਅੱਜ ਹੈਗੀਆਂ ਚਾਰ ਹਨਾ?
ਹਾਂਜੀ, ਚਾਰ ਜੀ ਭਾਜੀ ਡੰਗਰ ਅੱਜ।
ਠੀਕ ਆ, ਅੱਜ ਵੱਧ ਇਕੱਠੀਆਂ ਕਰ ਲਈਆਂ ਜੀ।
ਹਾਂਜੀ, ਵੱਧ ਹੋ ਗਈਆਂ ਭਾਜੀ ਅੱਜ।
ਠੀਕ, ਪਰਸੋਂ ਇੱਕ ਹੀ ਤੇ ਅੱਜ ਚਾਰ ਕਰਤੀਆਂ।
ਹਾਂ, ਚਾਰ ਹੋ ਗਈਆਂ ਜੀ।
ਤੇ ਕਿਹੜੀ ਵਿਖਾ ਦਈਏ ਪਹਿਲਾਂ ਫਿਰ?
ਜਿਹੜੀ ਮਰਜ਼ੀ ਤੋਕੜ ਗੱਭਣ ਵਿਖਾ ਲਗੇ।
ਚਲੋ ਫਿਰ ਇਹੀ ਦਿਖਾ ਦਿਓ ਪਹਿਲਾਂ।
ਇਹੋ ਵਿਖਾ ਲਓ ਭਾਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਜੀ ਚੌਂ ਤੋਂ ਮਾਸਾ ਅੰਦਰ ਜੀ, ਚੌਂ ਤੋਂ ਅੰਦਰ ਜੇ, ਤੇ ਕੱਲ ਚੈੱਕ ਕਰਾਈ ਜੇ।
ਅੱਛਾ ਅੱਛਾ, ਠੀਕ ਆ,
ਆਹ ਵੇਖ ਲਓ, ਟੀਕਾ ਵੀ ਲਾਤਾ ਤੇ ਲਫਾਫਾ ਹੀ ਆਇਆ।
ਠੀਕ ਠੀਕ ਆ, ਲਾਤਾ ਜੀ।
ਚੈੱਕ ਕੱਲ ਕਰਾਈ ਜੇ। ਤੇ ਦੁੱਧ ਭਾਜੀ ਇਹਦੇ ਕੋਲ ਸੱਤਾਂ ਤੋਂ ਬਾਹਰ ਹੀ, ਤੇ ਤੁਹਾਨੂੰ ਪਤਾ ਆ ਗਏ ਡੰਗਰ ਨਾ, ਤੁਹਾਨੂੰ ਪਤਾ ਹੇਜ ਕਰ ਜਾਂਦਾ।
ਅੱਛਾ ਜੀ। ਹਾਂਜੀ ਹਾਂਜੀ
ਹਾਂ, ਤੇ ਦੁੱਧ ਤੇ ਸੱਤਾਂ ਤੋਂ ਬਾਹਰ ਹੀ, ਤੇ ਇਸ ਤਰ੍ਹਾਂ ਨਾ ਚੋਕਰ ਪਾ ਕੇ ਬਹਿ ਜਾਈਦਾ ਉੱਥੇ ਤੇ।
ਹਾਂਜੀ, ਠੀਕ ਆ। ਉਹ ਚੋਕਰ ਪਾਉਣਾ ਗਾੜੀ।
ਹਾਂ, ਇਸ ਤਰ੍ਹਾਂ ਹੈ ਸੀਲ ਆ।
ਅੱਛਾ
ਕਿਤੇ ਭਾਜੀ ਚੋਣ ਲੱਗੀ ਆ, ਮੋਟਰ ਹੀ ਲੱਗੀ ਆ।
ਅੱਛਾ, ਠੀਕ ਆ।
ਹਾਂ, ਚੋਣ ਬੜੀ ਮਈ। ਇਸ ਤਰ੍ਹਾਂ ਇੱਧਰ ਰੱਖੋ, ਚੋਣ ਬੜੀ ਆ।
ਆ ਦੇਖ ਸਕਦੇ ਜੀ, ਚਵਾ ਇਹਦਾ ਲਾਗੇ ਤੋਂ।
ਮੈਂ ਨਾ ਭਾਜੀ ਚਵਾ ਤੇ ਠੰਡੀ ਸੀਲ ਆ। ਬਾਕੀ ਪਤਾ ਕੀ ਗੱਲ, ਕਿਤੇ ਜਾ ਕੇ ਟੀਕਾ ਵੀ ਲਵਾ ਸਕਦੀ ਜੀ।
ਠੀਕ ਹੈ।
ਹਾਂਜੀ, ਦੇਖੋ
ਇਹ ਥੋੜਾ ਜਿਹਾ ਕਈ ਵਾਰੀ ਨਿੱਕੀ ਕਰ ਜਾਂਦਾ ਪਸ਼ੂ।
ਕਰ ਜਾਂਦਾ ਭਾਜੀ ਤੋਕੜ ਮੈਂ ਹੁਣ ਚੌਂ ਤੋਂ ਅੰਦਰ ਜੇ, ਚੌਂ ਤੋਂ ਅੰਦਰ ਜੇ।
ਹਾਂਜੀ ਹਾਂਜੀ, ਤੋਕੜਾ ਪਸ਼ੂ ਤੇ। ਅੱਛਾ, ਠੀਕ।
ਦੁੱਧ 7 ਲੀਟਰ ਚੋ ਕੇ ਲਿਆਂਦਾ, ਹੁਣ ਛਿਆਣਾ ਦਵਾਂਗੇ।
ਅੱਛਾ,
ਠੀਕ ਹੈ ਨਾ ਗੱਲ? ਮੁੜ ਕੇ ਕਈ ਵੀਰ ਕਹਿੰਦੇ ਤੁਸੀਂ ਵੀਡੀਓ 'ਚ 8 ਦੱਸਿਆ, 7 ਦੱਸਿਆ।
ਹਾਂਜੀ।
6 ਕਿਲੋ ਨਾ ਦਵਾਂਗੇ, ਬਸ ਆ ਘੱਟ ਵੱਧ ਵੀ ਸਕਦਾ ਜੀ। ਹਾਂਜੀ, ਅੰਦਰ ਪੈਸੇ ਅੰਦਰ ਆ, 8 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾਵੇ ਇਹਨੂੰ, ਕਿਉਂਕਿ ਡਾਕਟਰ ਨੇ ਕਿਹਾ ਵੀ ਜੇ ਮੰਨ ਲਓ ਕੱਲ ਹੋਈ ਜੇ ਜੀ, ਫੇਰ ਜਾ ਕੇ ਕੋਈ ਕਰਾਊ, ਫਿਰ ਦੁੱਧ ਨੇ ਹੋਰ ਪਾ ਲੈਣਾ ਫਰਕ।
ਤੇ 4 ਮਹੀਨਿਆਂ ਤੋਂ ਅੰਦਰ ਹੀ ਚੈੱਕ ਪਾਸ ਆ। ਅੱਛਾ, ਹਾਂਜੀ। ਅੱਛਾ,
8 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਆਪਣੀ ਕਰਾ ਲੇ।
ਠੀਕ ਆ।
ਹਾਂਜੀ, 8 ਦਿਨ ਪੂਰੇ ਦਵਾਂਗੇ ਅਸੀਂ ਆ।
ਮਤਲਬ ਆ ਜਨਵਰੀ ਦਾ ਮਹੀਨਾ ਪੂਰਾ ਹੀ ਇੱਕ ਹਿਸਾਬ ਦਾ ਦੇ ਕੋਈ ਇੱਕ ਪਹਿਲੀ ਤਰੀਕ ਤੱਕ ਤੋਰ ਦੋ ਫਿਰ।
ਹਾਂਜੀ, ਪੂਰਾ ਪੂਰਾ ਪੂਰਾ। ਪਹਿਲੀ ਤਰੀਕ ਨੂੰ ਚੈੱਕ ਕਰਾ ਲੇ, ਪਹਿਲੀ ਨੂੰ ਕਰਾ ਲੇ, 2 ਨੂੰ ਕਰਾ ਲੇ। ਹਾਂ, ਵੱਡੀ ਮੱਝ ਆ ਭਾਜੀ, 14 ਲੀਟਰ ਵਾਲੀ ਏ।
ਕਿੰਨਾ ਚਵਾ ਦਿੰਦੀ ਦੁੱਧ ਦੇ?
14 ਲੀਟਰ ਵੀਰ ਨੇ ਕਿਹਾ ਕਹਦੀ ਨੂੰ 14 ਲੀਟਰ ਚਵਾਊਗੀ ਦੁੱਧ।
ਠੀਕ ਹੈ ਜੀ।
ਬਾਕੀ ਸੇਵਾ ਦਾ ਹੁੰਦਾ ਦੁੱਧ, ਪਿੰਡਾ ਪੁੰਡਾ ਬੜਾ ਲੰਮੀ ਲੰਮੀ ਬੜੀ ਮੱਝਾਂ ਬੜੀ ਭਾਜੀ ਸਾਫ ਨਹੀਂ ਜੀ।
ਆ ਥੱਲੇ ਹਵਾਨਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ।
ਨਿਗਾਹ ਭਾਜੀ, ਭਾਵੇਂ ਬੱਚਾ ਚੋਲੇ, ਬੋਲੀ ਬੜੀ ਆ।
ਠੀਕ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਭਾਵੇਂ 72 ਕਰਾ ਲਓ ਤੇ ਭਾਵੇਂ 74 ਕਰਾ ਲਓ, 70,000 ਦੇ ਵਿੱਚੋਂ ਆਪਾਂ ਨਾ 4000 ਹੀ ਛੱਡ ਦਾਂਗੇ, 66,000 ਦੀ।
ਹਾਂਜੀ। 66,000 ਦੀ ਕਰਨਾ ਵਿੱਚ ਮਾਨਤਾ ਨਾ ਹੋਰ
ਮਾਨ ਤਾਂ ਤੁਹਾਡੀ ਕਸਰ ਕਰ ਦੋ ਤੁਸੀਂ।
2-3 ਹਜ਼ਾਰ ਛੱਡ ਦਈਏ।
ਦੋ ਨਾ ਦੋ ਛੱਡ ਗਏ ਫਿਰ, ਤਿੰਨ ਨਾ ਛੱਡ ਗਏ, ਦੇ ਦਈਏ 64 ਦੀ।
ਅੱਛਾ, 64,000 ਦੀ।
64,000 ਦੀ ਭਾਜੀ ਹਾਂ ਨਾ ਹੀ ਮੈਂ ਹੀ ਦੇਵਾਂਗੇ।
ਚਲੋ ਹੋਰ ਕਰ ਦੋਗੇ ਮੌਕੇ ਤੇ।
ਕੋਈ ਗੱਲ ਨਹੀਂ ਭਾਜੀ, ਫੋਨ ਲਾਏ। ਬਾਕੀ ਮੈਂ ਹੀ ਭਾਜੀ ਚੰਗੀ ਆ, ਚੌਂ ਤੋਂ ਅੰਦਰ ਜੇ, ਠੀਕ ਹੈ ਨਾ?
ਠੀਕ ਆ, ਠੀਕ ਆ।
ਹਾਂ, ਚੈੱਕ ਆਪਣੀ 8 ਦਿਨਾਂ ਦੇ ਵਿੱਚ ਕੋਈ ਕਰਾ ਲਈ
ਤੇ ਆ ਜਿਹੜੀ ਤੁਹਾਡੇ ਮਗਰ ਜੇ ਮੱਝ ਮਿਨੀ ਜੇ ਕਿ ਭੋਡੀ ਜੇ?
ਭਾਜੀ, ਦੋਵੇਂ ਜੀ।
ਇੱਕ ਪਾਸੇ ਸਿੰਗ ਇਹਦਾ ਠਾਣ ਵਾ ਤੇ ਇੱਕ ਸਿੰਗ ਹੈਗਾ ਹੀ ਨਹੀਂ ਆ।
ਭਾਈ ਸੰਕਟ ਵਾਲਾ ਤਾਂ ਨਹੀਂ ਕੋਈ।
ਹਾਂ, ਦੇਖ ਸਕਦੇ ਜੇ, ਬੜੀ ਅਲੱਗ ਜਿਹੀ ਵੈਰਾਈਟੀ ਆ। ਇੱਕੋ ਸਿੰਗ ਆ, ਉਹ ਵੀ ਠਾਣ ਵਾ ਤੇ ਇੱਕ ਹੈਗਾ ਨਹੀਂ ਆ। ਨਹੀਂ ਤਾਂ ਅਕਸਰ ਕਈ ਵਾਰੀ ਵੇਖੀਦੇ ਆ ਜਾਂ ਟੁੱਟਾ ਹੁੰਦਾ ਜਾਂ ਕੁਛ। ਇਹਦਾ ਸਿੰਗ ਦਾਗਿਆ ਵਾ ਸ਼ੁਰੂ ਤੋਂ ਹੀ, ਟੁੱਟਾ ਨਹੀਂ ਆ ਸਿੰਗ ਇਹਦਾ, ਸਿੰਗ ਦਾਗਿਆ ਵਾ ਕਿਸੇ ਨੇ। ਹੋ ਸਕਦਾ ਵੀ ਦਾਗਿਆ ਹੋਵੇ ਤੇ ਫੋਟ ਫੁੱਟ ਗਈ ਹੋਵੇ।
ਹਾਂਜੀ ਭਾਜੀ, ਫੋੜ ਹੀ ਫੁੱਟੀ ਜੇ।
ਠੀਕ ਆ।
ਹਾਂਜੀ ਹਾਂਜੀ।
ਦੱਸੀਏ ਵੀਰ ਜੀ ਇਹਦੇ ਬਾਰੇ, ਬੜੀ ਵੱਖਰੀ ਜਿਹੀ ਵੈਰਾਈਟੀ ਲੈ ਆਂਤੀ ਜੇ।
ਭਾਜੀ ਵੱਖਰੀ ਤੁਹਾਨੂੰ ਪਤਾ ਵੀ ਲਿਆਂਦੀ ਤੇ ਬੜੇ ਸ਼ੌਂਕ ਨਾਲ, ਬੱਚਾ ਗਿਆ ਜੇ ਮਰ।
ਹਾਂਜੀ। ਅੱਛਾ, ਬੱਚਾ ਮਰ ਗਿਆ ਇਹਦਾ।
ਹਾਂਜੀ, ਆਹ ਜੇ ਕੱਟਾ ਕੱਟੀ
ਆਹ ਬੱਚਾ ਜਿਹਦਾ ਮਗਰ ਇਹਦੇ ਕੱਟੀ ਸੀ,
ਆ ਦੇਖੋ, ਮਹੀਨੇ ਦੀ ਲਾ ਲੇ ਕੋਈ ਡੇਢ ਦੀ ਲਾ ਲੇ।
ਤੁਹਾਡੇ ਸਾਹਮਣੇ ਹੀ ਆ, ਥੋੜਾ ਉੱਚਾ ਬੱਚਾ ਸੀ।
ਹਾਂ ਭਾਜੀ, ਜਿਸ ਤਰ੍ਹਾਂ ਕਹਿ ਨਹੀਂ ਦਈਦਾ ਵੀ ਕਰ ਭਲਾ ਤੇ ਹੋ ਭਲਾ, ਉਸ ਤਰ੍ਹਾਂ ਭਾਜੀ ਕੀਤਾ ਕਿਸੇ ਵੀਰ ਨਾਲ ਹੀ ਬੁਰਾ ਹੀ ਉਸ ਤਰ੍ਹਾਂ।
ਹਾਂਜੀ ਹਾਂਜੀ। ਅੱਛਾ, ਤੁਸੀਂ ਕੀ ਕਰਤਾ ਜੀ?
ਆਈ ਭਾਜੀ ਇਹ ਕੀਤਾ ਵੀ ਕਿਸੇ ਨੇ ਵੀਰ ਨੇ ਕੱਲ ਦਿਨੇ ਇਹਦੀ ਦਿੱਤੀ ਸਾਈ, ਕੱਲ ਦਿਨੇ ਉਹਨੇ ਚੋਈ ਸੀ ਮੱਝ, ਤੇ 12 ਵਜੇ ਮੱਝ ਅਸੀਂ ਲੱਦ ਲਿਆਏ।
ਹਾਂਜੀ। ਅੱਛਾ। ਅੱਛਾ।
ਹਾਂਜੀ, ਉਹਦੇ ਨਾਲ ਕੀਤੀ ਤੇ ਅਸੀਂ ਮਾੜੀ ਆ, ਤੇ ਸਾਡੇ ਨਾਲ ਵੀ ਹੋ ਗਈ ਜੇ, ਮੁੜ ਕੇ ਬੱਚਾ ਗਿਆ ਜੇ ਮਾਰ।
ਅੱਛਾ। ਅੱਛਾ।
ਰਾਤੀ ਮੰਨ ਲਓ ਕੱਲ ਦਿਨੇ ਉਹਨੇ ਚੋਈ ਆ, ਰਾਤੀ ਆਪਣੇ ਘਰ ਅਸੀਂ ਚੋਈ ਆ।
ਪਰ ਇਹ ਆ ਨਾ, ਜਿੰਨਾ ਦਾ ਤੁਸੀਂ ਲਈ ਉਹਨਾਂ ਨੇ ਤੁਹਾਨੂੰ ਦਿੱਤੀ ਤੇ ਤੁਸੀਂ ਲੱਦ ਕੇ ਲਿਆਂਦੀ ਆ।
ਭਾਜੀ ਅਸੀਂ 1000 ਰੁਪਈਆ 2000 ਉਹਨਾਂ ਵੱਧ ਦਿੱਤਾ ਸੀ ਨਾ, ਉਹ ਵੀ 1000 2000 ਰੁਪਈਏ ਬੰਦੇ ਦੇ ਮਗਰ ਲੱਗ ਗਏ।
ਠੀਕ ਹੈ, ਤੇ ਫਿਰ ਤੇ ਚਲੋ ਦਿੱਤੀ ਤੇ ਫਿਰ ਉਹਨਾਂ ਨੇ ਹੀ ਆ ਤੁਹਾਨੂੰ, ਤੇ ਉਹ ਨਾ ਦਿੰਦੇ ਤੇ ਤੁਸੀਂ ਕਿੱਦਾਂ ਲੈ ਆਉਣੀ ਸੀ?
ਨਹੀਂ ਭਾਜੀ, ਅਸੀਂ ਕਿਹਾ ਸੀ ਬਦੋ ਬਦੀ, ਅਸੀਂ ਕਿਹਾ ਦੇ ਦੋ ਪੈਸੇ ਲੈ ਲਓ ਹੁਣੇ, ਉਹਨਾਂ ਕੀਤਾ ਖੜਨੀ ਵੀ ਨਹੀਂ।
ਅੱਛਾ। ਠੀਕ ਹੈ। ਤੇ ਬਾਕੀ ਇਹ ਹਵਾਨਾ ਦੇਖ ਸਕਦੇ ਜੇ ਇਹਦਾ ਲਾਗੇ ਤਾਂ।
ਹਾਂ, ਤੇ ਬਾਕੀ ਬੱਚਾ ਗਿਆ ਜੇ ਮਾਰਦਾ।
ਅੱਛਾ।
ਦੁੱਧ ਘਰ ਵਾਲਿਆਂ ਦੱਸਿਆ ਵੀ 9 ਲੀਟਰ ਆ।
ਅੱਛਾ।
ਆਪਾਂ ਕੱਲ ਦਿਨੇ ਨਹੀਂ ਚੋਈ ਉਹਨਾਂ ਦੇ ਘਰ, ਉਹਨਾਂ ਹੀ ਚੋਈ ਜਿਹੜੇ ਵੀਰ ਨੇ ਸਾਈ ਦਿੱਤੀ ਸੀ।
ਅੱਛਾ।
ਕੱਲ ਰਾਤੀ ਲਿਆ ਕੇ ਆਪਣੇ ਘਰ 4.5 4 4.5 ਲੀਟਰ ਦੁੱਧ ਚੋਇਆ ਜੀ।
ਠੀਕ ਹੈ। ਅੱਛਾ।
ਹੁਣ ਮੈਂ ਦੀ ਚਵਾਈ ਹੋਣ ਵਾਲੀ ਆ, ਮੈਂ ਨੇ ਦੁੱਧ ਫੇਰ 4 ਕਿਲੋ ਹੀ ਦੇ ਦੇਣਾ, 8 ਲੀਟਰ ਨਾਲ ਆਪਾਂ ਦਵਾਂਗੇ।
ਠੀਕ ਹੈ। ਅੱਛਾ। ਠੀਕ ਹੈ।
ਬੱਚਾ ਗਿਆ ਜੇ ਮਾਰ ਪਾਈ ਖੰਡ ਥਾਂ ਥਾਂ ਵੀ ਹੋ ਸਕਦੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਤੇ ਝੋਟੀ ਭਾਜੀ ਝੋਟੀ ਝੋਟੀ ਆ, ਝੋਟੀ ਦੀ ਸੇਵਾ ਤੇ ਘੱਟ ਕਰਦੇ ਹੀ ਨਹੀਂ, ਕਰਦੇ ਨਹੀਂ ਸੇਵਾ।
ਬਾਕੀ ਇਹ ਆ ਵੀ ਝੋਟੀ ਸੋਹਣੀ ਆ, ਬੜੀ ਵੱਖਰੀ ਜਿਹੀ ਵੈਰਾਈਟੀ ਆ ਜਿਹੜੀ।
ਕੋਈ ਸੇਵਾ ਕਰੂ ਤੇ 10 ਕਿਲੋ ਹੀ ਦੁੱਧ ਝੋਟੀ ਕੱਟੀ ਚਵਾਈ ਜਾਊਗੀ।
ਹਾਂਜੀ। ਤੋਰ ਦੋ ਫਿਰ, ਪਿੱਠ ਪੂੜੇ ਤੋਂ ਚੰਗੀ ਆ ਉਤਰਾਂ।
ਰਾਜੀ ਬੜੀ ਨੀਲੀ ਦੀ ਜੀ।
ਤੇ ਥਣ ਵੀ ਚੰਗਾ ਦੂਰ ਦੂਰ ਲੱਗਾ ਹੈ।
ਆਹ ਸਿੰਗ ਭਾਜੀ ਹਿਲਦਾ ਜੀ।
ਸਿੰਗ ਹਿਲਦਾ ਆ ਇਹਦਾ ਇੱਧਰਲਾ।
ਹਾਂ, ਇੱਧਰ ਭਾਜੀ ਕੋਈ ਹੈਗਾ ਹੀ ਨਹੀਂ, ਇਸ ਤਰ੍ਹਾਂ ਹੀ ਆ।
ਇੱਧਰ ਹੈਗਾ ਹੀ ਨਹੀਂ ਕੁਛ ਵੀ। ਹਾਂ, ਦੇਖ ਸਕਦੇ, ਸਾਫ਼ ਹੈ ਪੂਰਾ ਇੱਧਰ।
ਹਾਂ, ਵਿਖਾ ਦਿਓ ਇੱਕ ਵਾਰੀ ਚੰਗੀ ਤਰ੍ਹਾਂ। ਨੀਲੀ ਦੀ ਝੋਟੀ ਆ। ਲਓ ਭਾਜੀ, ਤੋਰ ਦਿੰਨੇ। ਜਵਾਬ ਬੜਾ ਮਿੱਠਾ ਨੇ।
ਬਾਕੀ ਨੀਲੀ ਦੀ ਝੋਟੀ ਆ, ਨੀਲੀ ਮੀਨੀ ਆ ਜਿਹੜੀ।
ਆ ਜਾ, ਆ ਜਾ। ਆਈ। ਪਹਿਲਾਂ ਪਾਉਂਦੀ ਏ ਹਰਾ।
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਚੋਣ ਬੜੀ ਭਾਜੀ ਲੱਗੀ ਮੱਝ, ਜਿਹੜਾ ਚਲੋ ਯਾਦ ਕਰੂ ਮੈਨੂੰ।
ਤੇ ਥਣ ਥੁਣ ਓਕੇ ਸਾਰੇ?
ਮੈਂ ਨਾ ਭਾਜੀ ਕੋਈ ਭੂਰ ਮਾਰੇ, ਛੱਟਾ ਮਾਰੇ, ਵਾਧ ਘਾਟ ਸਾਡੀ ਫੁੱਲ ਗਰੰਟੀ ਆ।
ਅੱਛਾ,
ਦੁੱਧ ਦਾ ਤੁਹਾਨੂੰ ਪਤਾ ਥੋੜਾ ਬਹੁਤਾ ਕਰ ਸਕਦੀ ਹੋਇਆ ਪੂਰਾ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜੇ ਤੇ ਨਾ ਮਰਦਾ ਫਿਰ ਤੇ ਭਾਵੇਂ 80 90 ਕਰ ਲੈਂਦੇ, ਹੁਣ 70,000 ਦੀ ਦੇ ਦੇ।
ਹਾਂਜੀ ਹਾਂਜੀ। ਕਿੰਨਾ ਵਿੱਚੋਂ ਕਰਨਾ ਮਾਨ?
ਮਾਣ ਤਾਣ ਹੋਰ ਕਰਾਉਣਾ ਜੀ?
ਹਾਂਜੀ,
ਅੱਗੇ ਹੋਣ ਡਿਆ ਜੀ, ਤੁਸੀਂ ਦੱਸ ਦਿਓ ਫਿਰ, ਤੁਸੀਂ ਦੱਸਣਾ ਭਾਜੀ।
ਆਪ ਹੀ ਕਰ ਦਿਓ।
ਦੋ ਛੱਡ ਦਈਏ?
ਦੋ ਦੋ ਨਾ ਛੱਡੀਏ, ਪੰਜ ਪੂਰਾ ਛੱਡੀਏ, 65,000 ਦੀ ਦਈਏ।
ਹਾਂਜੀ, 65 ਦੀ ਦੇ ਦਈਏ।
ਹਾਂਜੀ, ਛੋਟ ਛਾਟ ਕਰ ਦੋਗੇ ਮੌਕੇ ਤੇ ਹੁਣ?
ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਭਾਜੀ। 64 ਦੀ ਭਾਜੀ ਦੇ ਦਾਂਗੇ, 64,000 ਦੀ ਦੇ ਦਾਂਗੇ।
ਹਾਂਜੀ, ਅੱਛਾ, 64,000 ਦੀ ਦੇ ਦਿਓ।
64,000 ਦੇ ਵਿੱਚੋਂ ਛੋਟ ਹੀ ਹੋਊਗੀ ਹੁਣ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਕੋਈ ਫੋਨ ਲਾਵੇ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਂਦਾ ਹੁੰਦਾ।
ਬਾਕੀ ਚੋਣ ਕਿਤੇ ਗਾਂ ਦੀ ਗੱਲ ਜੀ।
ਤੇ ਹੁਣ ਆ ਜਿਹੜੀ ਤੁਹਾਡੇ ਮਗਰ ਇਹ ਸੱਜਰ ਸੂਈ ਜੇ?
ਇਹ ਭਾਜੀ ਪਰਸੋਂ ਦੀ ਸੂਈ ਕੱਟੀ।
ਠੀਕ ਹੈ।
ਹਾਂਜੀ,
ਇਹਦੇ ਮਗਰ ਬੱਚਾ ਕੀ ਜੇ?
ਕੱਟੀ ਜਿਹਦੇ ਮਗਰ
ਲਿਆ ਫਿਰ ਤੋਰ ਦੋ ਇੱਕ ਵਾਰੀ ਇਹਨਾਂ ਨੂੰ।
ਕੱਟੀ ਜੇ ਭਾਜੀ ਆ,
ਮਗਰ ਇਹਦੇ ਕੱਟੀ, ਤਾਜੀ ਸੂਈ ਹੈ ਮਾਝੇ ਵਾਲੀ, ਤਾਜ਼ਾ ਹੀ ਬੱਚਾ ਹੈ, ਗਿੱਲਾ ਨਾੜੂ ਨਾਲ ਆ।
ਪਰਸੋਂ ਦੀ ਸੂਈ ਭਾਜੀ। ਆ ਦੇਖੋ ਨਾੜੂ ਨਾਲ ਜੀ,
ਅਜੇ ਨਾੜੂ ਵੀ ਸੁੱਕਾ ਨਹੀਂ ਆ।
ਗਿੱਲੀ ਕੱਟੀ। ਆਇਆ ਹਾਂ ਆਇਆ ਆ ਲਾ ਲਈ ਭਾਜੀ।
ਲਾ ਕੇ ਦਿਖਾ ਦੇ ਇੱਕ ਵਾਰੀ।
ਰਾਜੀ ਵੇਖੋ ਮੈਂ ਕਿੱਡੀ ਆਈ, ਵਿਖਾ ਦੋ ਇੱਕ ਵਾਰੀ।
ਦੰਦ ਇਹਦੇ ਸਾਰੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਦਾ
ਚਿੱਟੇ ਦੰਦ ਭਾਜੀ। ਮੜਾ ਭਾਜੀ ਬੱਚਾ ਲਾ ਲਈਏ ਇਹਨੂੰ।
ਦਿਖਾ ਦਿਓ। ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਦਿਖਾ ਦੋ ਵੀਰ ਜੀ ਚਵਾ ਕੇ।
ਬਿਲਕੁਲ ਮੋਟੀ ਧਾਰ ਆ ਜਿਹੜੀ ਇਹਦੀ।
8 ਲੀਟਰ ਮਹੀਂ ਕੋ ਬੋਲਾ ਏ।
ਠੀਕ ਹੈ।
ਹਾਂਜੀ, 12 ਲੀਟਰ ਦੁੱਧ ਉਹ ਵੀਰਾਂ ਦਾ ਦਿੰਦੀ ਆ।
ਠੀਕ ਹੈ।
ਦੇਖੋ,
8 ਲੀਟਰ ਹੈਗਾ ਹੁਣ ਪੱਕਾ?
ਮੈਂ ਨਾ ਵੀ ਭਾਜੀ ਚਵਾ ਕੇ ਦੇਣਾ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਭਾਜੀ ਵੀਰਾਂ ਦਾ ਵੀ 12 ਲੀਟਰ ਦੁੱਧ ਦਿੰਦੀ ਏ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਜੇ।
ਕਿੰਨਾ ਕੁ?
ਜੇ ਤੇ 12 ਲੀਟਰ ਚਵਾ ਦਈਏ ਫਿਰ ਤੇ ਭਾਵੇਂ ਇਹਦਾ 75 ਮੰਗੀ ਜਾਈਏ।
ਹਾਂਜੀ। ਹਾਂਜੀ।
ਹੁਣ 70,000 ਦੇ ਵਿੱਚ 2000 ਰੁਪਏ ਛੋੜ ਹੋਊਗੀ, 68,000 ਦੀ ਮਹੀਂ ਦੇ ਦਾਂਗੇ।
68,000 ਰੁਪਏ।
ਬਾਕੀ ਇਹਦੇ ਬੌਲਾ ਬੰਦਾ, ਪਰਸੋਂ ਦੀ ਮਹੀਂ ਸੂਈ ਆ।
ਤੇ ਹੋਰ ਕਰਨਾ ਕੋਈ ਮਾਨਤਾਨ ਵਿੱਚ?
ਮਾਨਤਾਨ ਭਾਜੀ 1000 ਹੋਰ ਛੱਡ ਦਾਂਗੇ, 67 ਦੇ ਤੇ ਪੂਰੇ 66,000 ਦੀ ਭਾਜੀ ਮਹੀਂ ਦੇ ਦਾਂਗੇ, 65,000 ਰੁਪਏ ਦੀ ਦੇ ਦਾਂਗੇ ਭਾਜੀ।
ਅੱਛਾ, 67,000। ਠੀਕ ਹੈ। ਅੱਜ ਲਗਭਗ ਇੱਕੋ ਜਿਹੇ ਮੁੱਲ ਹੀ ਆ ਸਾਰੀਆਂ ਮੱਝਾਂ ਦੇ, ਜਿਹੜੀ ਮਰਜ਼ੀ ਕੋਈ ਲੈ ਜੇ।
ਮੈਂ ਨਾ ਮੁੱਲ ਭਾਜੀ ਇੱਕੋ ਜਿਹੇ ਪਾਤੇ ਅੱਜ, ਜਿਹੜੀ ਮਰਜ਼ੀ ਕੋਈ ਲੈ ਜੇ।
ਤੇ ਉਹ ਗਾਂ ਵੀ ਦਿਖਾ ਦਈਏ, ਬਾਹਰ ਬੰਨੀ ਇੱਕ, ਇਹਨੂੰ ਬਾਹਰ ਬੰਨਿਆ ਜੀ।
ਗਾਂ ਵੀ ਖਾਈਏ ਇੱਧਰ ਭਾਜੀ, ਮੈਂ ਧੁੱਪ ਧੁੱਪ ਸੇਕ ਲੂ ਵਿਚਾਰੀ।
ਠੀਕ ਹੈ।
ਹਾਂਜੀ,
ਦੱਸ ਦਈਏ ਇਹਦੇ ਬਾਰੇ।
ਇਹਦਾ ਭਾਜੀ ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ ਇਹਦਾ ਹਨਾ? ਦੁੱਧ?
ਦੁੱਧ ਭਾਜੀ ਇਹਦੇ ਕੋਲ 6 ਲੀਟਰ ਆ, ਹੋਊ 7 ਕਵਾਂਗੇ 6 ਹੈ।
ਅੱਛਾ। ਠੀਕ ਹੈ।
ਪਹਿਲਾ ਸੂਆ ਵੈੜ ਜੀ।
ਠੀਕ ਹੈ।
ਹਾਂ, ਛਿੱਗੀ ਜੇ ਵੇਖ ਲਓ, ਤੇ ਵੇਖ ਲਓ ਵੱਛੀ ਕਿਹੋ ਜੀ, ਠੰਡੀ ਧੀਰੀ।
ਅਜੇ ਛਿੱਗੀ ਆ ਹਲੇ। ਠੀਕ ਹੈ।
ਹਾਂ, ਤੋਰ ਦਈਏ ਆ ਜਾ।
ਤੋਰ ਦੋ ਫਿਰ। 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹੋ ਭਾਜੀ 7 ਹੀ 6 ਨਾ ਦੇਣੀ ਆ।
ਅੱਛਾ, ਚਲੋ ਕਿਸੇ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਤੇ ਬਾਕੀ ਭਾਜੀ ਦੁੱਧ 8 ਕਿਲੋ ਵੈੜ ਕਰ ਜੂਗੀ, ਦਿਹਾੜੀ ਕੋ ਸੇਵਾ ਕਰਦੇ।
ਅੱਛਾ। ਠੀਕ ਆ।
ਇੱਧਰ ਦੇਖੋ,
ਠੰਡੀ ਸੀਲ ਆ।
ਠੰਡੀ ਸੀਲ ਇੱਧਰ ਪਸਮਾਈ ਇੱਧਰ ਉਸੇ ਵੇਲੇ ਭਾਜੀ ਹੱਥ ਲਾਇਆ ਪਸਮ ਦੀ ਹੈ ਪਰ ਪੋਲੀ ਚੋਣ ਵੀ ਰੂੰ ਵਰਗੀ। ਲਓ ਜੀ ਮੇਰਾ
ਇੱਕ ਥਣ ਰਹਿ ਗਿਆ ਵੀਰ ਜੀ, ਉਹ 'ਚੋਂ ਵੀ ਧਾਰ ਮਾਰ ਹੀ ਦੇਣੀ।
ਮੈਂ ਨਾ ਭਾਜੀ ਮਾਰ ਦਨੇ, ਕਿਹੜੀ ਗੱਲ ਹੈ। ਇਧਰ ਆਓ, ਇਹ ਇਹੋ ਰਹਿ ਗਿਆ ਨਾ।
ਹਾਂਜੀ, ਠੀਕ ਹੈ।
ਜਵਾਬ ਭਾਜੀ ਬੜਾ ਗਾਂ ਦਾ।
ਚਲੋ ਦੱਸੀਏ ਮੁੱਲ ਫਿਰ ਇਹਦਾ।
ਮੁੱਲ ਭਾਜੀ ਇਹਦਾ ਹੈਗਾ ਜੇ 18,000।
18,000।
ਹਾਂਜੀ,
ਤੇ ਕਿੰਨੇ ਦੀ ਦੇ ਦੇਣੀ ਆ?
ਪੂਰੇ 15 ਹੀ ਦੇ ਦਾਂਗੇ ਭਾਜੀ।
ਅੱਛਾ, 15,000।
ਹਾਂ ਨਾ 14,000 ਦੀ ਵੈੜ ਦੇ ਦਾਂਗੇ।
ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਹੈ ਨਾ ਫਿਰ?
ਹੋਰ ਬਸ ਭਾਜੀ ਤਸੱਲੀ ਕਰੇ ਕੋਈ ਆਪਣੀ ਵੀਰ ਭਰਾ, ਤੇ 13,000 ਦੀ ਹਾਂ ਨਾ ਹੀ ਦੇ ਦਾਂਗੇ।
ਹਾਂਜੀ। 13,000 ਦੀ ਦੇ ਦੇਣੀ ਹੈ।
ਤੇ ਦੁੱਧ 6 ਕਿਲੋ ਹੋਊਗਾ, ਕੋਈ ਸੇਵਾ ਕਰੂ ਤੇ 8 ਕਿਲੋ ਵੱਛੀ ਦੁੱਧ ਕਰ ਦੂੰਗੀ, ਨਵੀਂ ਵੱਛੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।